ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਤਰੀਕ ਹੈਗੀ ਅੱਜ ਉਨੱਤੀ ਤਰੀਕ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਮੇਰੀ ਬੇਨਤੀ ਹੈ ਕਿ ਜੇ ਤੁਸੀਂ ਕਿਤੋਂ ਹੀ ਪਸ਼ੂ ਲੈਣੇ ਆਗੇ, ਆਪਦਾ ਜੇ ਸੂਆ ਸਵਾਇਆ ਦੋ ਟਾਈਮ ਆਪਦਾ ਚੋ ਕੇ ਲਵੋ ਜੀ, ਤੇ ਜੇ ਗੱਭਣਾ ਤਾਂ ਚੰਗੀ ਤਰ੍ਹਾਂ ਚੇਪਾ ਕੱਢ ਕੇ ਲਓ ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਅੱਗੇ ਵਾਸਤੇ।
ਤਾਂ ਵੀਡੀਓ ਪਾਉਣਾ ਕਿ ਲਾਉਣਾ।
ਤੇ ਆਓ ਕਰਦੇ ਹਾਂ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ ਜੇ ਵਹਿੜਾਂ ਬਾਰੇ ਨਾਲੇ ਗੱਲਾਂ ਬਾਤਾਂ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਕੱਲ੍ਹ ਵਾਲਾ ਮਾਲ ਵੇਚ ਗਿਆ ਸਾਰਾ?
ਸਾਰਾ ਮਾਲ ਵੇਚ ਗਿਆ ਜੀ ਬਿਲਕੁਲ ਪ੍ਰੋਪਰ।
ਵਿਹਲੇ ਅੱਜ ਹੈਂ?
ਹਾਂ, ਵੀਹ ਮਿੰਟਾਂ ਚ।
ਠੀਕ ਹੈ ਜੀ। ਕਿਵੇਂ ਰਿਹਾ ਰਿਸਪੌਂਸ ਆਪਣਾ?
ਬਹੁਤ ਬਾਈ ਜੀ, ਮੇਰੇ ਭੈਣ ਭਰਾ ਜਿਹੜੇ ਯਾਰ ਵੇਂਹਦੇ ਆ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਧੰਨਵਾਦ ਇਹਨਾਂ ਦਾ।
ਠੀਕ ਹੈ। ਠੀਕ ਹੈ ਜੀ।
ਬਹੁਤ ਬਹੁਤ ਦਿਲੋਂ ਕਰਦਾ ਇਹਨਾਂ ਦਾ ਮੈਂ, ਜਿਹੜੇ ਇਹਨਾਂ ਨੇ ਕੱਲ ਵੇਖਣ ਵਾਲੇ ਵੀ ਧੂੜ ਉੜਾ ਦੀ ਤੇ ਸਬਸਕ੍ਰਾਈਬ ਦੀ ਤੇ ਫੋਲੋ ਬਟਨ ਵੀ ਬਹੁਤ ਨੱਪਿਆ ਕੱਲ, ਨਜ਼ਾਰੇ ਆ ਗਏ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਮੈਨੂੰ ਵੇਖਣ ਵਾਲਿਓ ਬਸ ਫੋਲੋ ਕਰ ਦਿਆ ਕਰੋ।
ਠੀਕ ਆ। ਠੀਕ ਹੈ, ਲੈ ਗਏ ਸਾਰਾ ਮਾਲ ਆਪਣਾ?
ਸੋਨੀ ਮੇਰਾ ਵੀਰ ਆ ਪਿੰਡ ਲੰਗਿਆਣਾ, ਇਹ ਤੋਂ ਪਾਇਆ ਕਰੋ ਵੀਡੀਓ।
ਠੀਕ ਆ। ਠੀਕ ਆ।
ਸਸਤਾ ਸੌਦਾ, ਬੰਦਾ ਇਮਾਨਦਾਰ ਆ, ਪੂਰਾ ਗਰੰਟੀ ਮੈਂ ਦਊਂ, ਜੇ ਕੋਈ ਨਿੱਕੀ ਕਰੇ ਮੈਨੂੰ ਫੜ ਲਿਓ।
ਠੀਕ ਹੈ ਜੀ।
ਨਾਲ ਦੀ ਨਾਲ ਹੀ ਅੱਧੇ ਘੰਟੇ ਬਾਅਦ, ਪੌਣੇ ਘੰਟੇ ਬਾਅਦ ਵੀਡੀਓ ਚੱਲ ਪੈਂਦੀ ਜਦੋਂ ਬਣਾਊਗਾ।
ਠੀਕ ਹੈ ਜੀ।
ਸਸਤਾ ਸੌਦਾ, ਜਿਹੜੇ ਹੁੰਦੇ ਪੈਸੇ ਕੋਈ ਗੱਲ ਨਹੀਂ, ਕਿਰਾਇਆ ਭਾੜਾ ਕੋਈ ਦੋ ਹਜ਼ਾਰ ਲੈਂਦੇ ਆ, ਸਾਨੂੰ ਸੱਤ ਸੌ ਦੇ ਦਿਆ ਕਰੋ, ਸਾਨੂੰ ਛੇ ਸੌ ਦੇ ਦਿਆ ਕਰੋ ਤਾਂ ਵੀ ਮਨਜ਼ੂਰ ਹੈ।
ਠੀਕ ਹੈ।
ਪਰ ਅੱਜ ਕੱਲ੍ਹ ਮਹਿੰਗਾਈ ਹੈ, ਤੇਲ ਤੱਪਾ, ਗਰੀਬ ਬੰਦਾ, ਇਮਾਨਦਾਰ ਬੰਦਾ ਤਗੜੇ ਦੇ ਹਰੇਕ ਹੀ ਜਾ ਵੜਦਾ, ਪਰ ਮਾੜੇ ਬੰਦੇ ਨੂੰ ਵੀ ਯਾਰ ਉਠਾਇਆ ਕਰੋ।
ਠੀਕ ਹੈ ਜੀ। ਹਾਂ ਹਾਂ।
ਮੈਂ ਤੁਹਾਡਾ ਧੰਨਵਾਦ, ਤੁਹਾਨੂੰ ਬੇਨਤੀ ਕਰਦਾ, ਬਹੁਤ ਬਹੁਤ ਤੁਹਾਡਾ ਧੰਨਵਾਦ ਮੇਰਾ ਬਾਈ।
ਠੀਕ ਹੈ।
ਮਾੜੇ ਬੰਦੇ ਦੇ ਵੀ ਨਾਲ ਮੋਢਾ ਲਾ ਕੇ ਮੋਢਾ ਖੜਿਆ ਕਰੋ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਸ਼ੁਰੂ ਕਰ ਲਗੇ ਬਾਈ।
ਇਹ ਬਾਈ ਸਾਹੀਵਾਲ ਠੰਡੀ, ਅੱਠ ਲੀਟਰ ਦੁੱਧ ਹੈ।
ਠੀਕ ਆ। ਕੰਡੇ ਵਾਲਾ?
ਠੀਕ ਹੈ ਜੀ, ਦੋ ਡੰਗ ਆਪਾਂ ਚਵਾ ਕੇ ਦੇਣੀ ਹੈ।
ਠੀਕ ਆ।
ਬਾਈ ਹਜ਼ਾਰ ਰੁਪਈਏ ਦੀ।
ਠੀਕ ਆ, ਕੱਢ ਦੇ ਬਾਹਰ ਨੂੰ।
ਹਾਂਜੀ।
ਬਣੀ ਕੋਈ?
ਬਣੀ ਬਾਈ ਇੱਕ ਮਹੀਨੇ, ਇੱਕ ਸਾਲ ਦੂਜਾ ਮਹੀਨੇ ਦੇ ਸਤਾਰਾਂ ਦਿਨਾਂ ਦੀ ਹੈ।
ਠੀਕ ਆ।
ਹਾਂਜੀ।
ਆਪਣੇ ਵੱਲੋਂ?
ਆਪਣੇ ਵੱਲੋਂ ਕੰਪਨੀ ਦਾ ਯਾਰ ਲਈ ਖਾਲੀ ਕਰਕੇ ਅਸੀਂ ਐਦਾਂ ਆਪਦਾ ਸੋਚ ਸਮਝ ਕੇ ਲੈਨੇ ਆ ਵੀ ਮਤਲਬ ਕਿ ਇੰਨੇ ਕੁ ਦਾ ਪਸ਼ੂ ਆ, ਸਾਨੂੰ ਹਜ਼ਾਰ ਪੰਦਰਾਂ ਸੌ ਬਾਜੂ, ਅਸੀਂ ਦੋ ਹਜ਼ਾਰ ਰੁਪਈਆ ਵੈੜ ਪਿੱਛੋਂ ਲੈਨੇ ਆ।
ਠੀਕ ਆ। ਠੀਕ ਆ, ਆਹ ਸੋਚ ਸਮਝ ਕੇ ਲੈ ਲਿਆ ਆਪਦੀ। ਠੀਕ ਆ ਜੀ। ਠੀਕ ਆ।
ਵੈਸੇ ਪੰਦਰਾਂ ਸੌ ਵੀ ਲੈ ਲੈਂਦੇ, ਦੋ ਹਜ਼ਾਰ ਵੀ।
ਤਾਂ ਹੀ ਨਾ ਮਾਲ ਵਿਕੀ ਜਾਂਦਾ ਰੋਜ਼ ਡੇਲੀ ਡੇਲੀ ਮਾਲ ਆਉਂਦਾ ਵਾ, ਡੇਲੀ ਮਾਲ ਵਿਕਦਾ ਵਾ।
ਤਾਂ ਇਹ ਮਾਲ ਵਿਕੀ ਜਾਂਦਾ ਬਾਈ, ਬਿਨ ਪੁੱਛੋਂ ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ ਤੇ ਮਾਲ ਜਾਂਦਾ।
ਹਾਂ, ਕੱਲ ਦੋ ਵੀਡੀਓ ਪਾਈਆਂ ਆਪਾਂ, ਦੋਨੇ ਵਿਕ ਗਿਆ ਮਾਲ।
ਹਾਂ,
ਦੋਸਤੋ, ਸਾਹੀਵਾਲ ਚ ਪੈਂਦੀ ਹੈਗੀ, ਦੁੱਧ ਅੱਠ ਕਿਲੋ ਆ ਕੰਡੇ ਵਾਲਾ, ਜਿਹੜੇ ਦੋ ਟਾਈਮ ਚੋਲਣਾ ਵਾ ਬਾਈ ਕਹਿੰਦਾ ਦੋ ਟਾਈਮ ਚਵਾ ਕੇ ਦੇਵਾਂਗੇ। ਥਣ ਹਵਾਨਾ ਸੋਹਣਾ ਵਾ, ਦੁੱਧ ਹੋਊਗਾ ਮੱਝਾਂ ਵਰਗਾ ਚਿੱਟਾ, ਫੈਂਟ ਫੂਡ ਚੰਗੀ ਆ ਜੂਗੀ ਇਹਦੀ। ਮੋੜ ਲਿਆ ਬਾਈ।
ਲੈ ਚੱਲ। ਸਾਹੀਵਾਲ ਚ ਪੈਂਦੀ ਆ ਗਈ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਾਣਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ।
ਤੁਹਾਡਾ ਦਿਲ ਕਰਦਾ ਮੈਂ ਚੱਲ ਭਾਵੇਂ ਪੰਜ ਮਿੰਟ ਲੱਗੇ ਮਿੰਟ ਬਸ,
ਬਾਈ ਹਜ਼ਾਰ ਇਹਦਾ ਮੁੱਲ ਆ, ਵਿੱਚੋਂ ਕਿ ਮਾਣ ਤਾਣ ਹੋ ਜਾਊਗਾ। ਇੱਕ ਮਹੀਨਾ ਤੇ ਸਤਾਰਾਂ ਦਿਨਾਂ ਦੀ ਇਹ ਬਣੀ ਵੀ ਹੈਗੀ।
ਪੰਜ ਮਿੰਟ ਹੋ ਜੂ, ਪੰਜ ਮਿੰਟ ਚੱਲੋ ਬਸ ਬੱਚੀ ਤੇਰੀ।
ਬਾਈ ਕਹਿੰਦਾ ਖਾਲੀ ਕਰੀ ਦੇ, ਖਾਲੀ ਕਰਕੇ ਦੇਣੀ ਹੈਗੀ। ਗੱਭਣ ਨਿਕਲੇ ਤੁਹਾਡੀ ਕਿਸਮਤ ਆ ਗਈ। ਮੁੱਲ ਸਿਰਫ ਇਹਦਾ ਬਾਈ ਹਜ਼ਾਰ ਰੁਪਈਆ ਵਾ। ਦੁੱਧ ਮੱਝਾਂ ਵਰਗਾ ਚਿੱਟਾ ਤੇ ਫੈਂਟ ਦੀ ਚੰਗੀ ਆ ਜਾਊਗੀ।
ਥਾਂ ਲੈ ਵਿਖਾ।
ਤੁਹਾਨੂੰ ਵਿਖਾਤਾ। ਥਾਂ ਲਿਆ ਬਹੁਤ ਚੰਗਾ ਲੱਗਿਆ ਹੋਇਆ ਹੱਥੀ ਚੁਆਈ ਦਾ, ਮੋਟਾ ਮੁੱਠੀ ਵਾਲਾ ਥਾਣਾ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕੋਈ ਨਿੱਕਾ ਜਿਹਾ ਥਾਂ ਨਹੀਂਗਾ, ਥਾਣਾ ਬਹੁਤ ਚੰਗਾ ਲੱਗਿਆ ਹੋਇਆ ਇਹਦੇ। ਦੋ ਨੰਬਰ ਬਾਰੇ ਦੱਸ ਦਗੇ ਬਾਈ।
ਦੋ ਨੰਬਰ ਦੀ ਪੱਚੀ ਹਜ਼ਾਰ ਦੀ ਲਵਾਂਗੇ, ਸੌ ਰੁਪਏ ਛੱਡਾਂਗੇ, ਨੌ ਲੀਟਰ ਦੁੱਧ ਹੈ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂ, ਦੁੱਧ ਮੈਂ ਕਿਹਾ ਕੰਡੇ ਵਾਲਾ ਦੋ ਡੰਗ ਚਵਾ ਕੇ ਦੇਣੀ, ਪਾਉਣ ਨਹੀਂ ਦੇਣੀ।
ਕੰਡੇ ਵਾਲਾ ਜਮਾਂ। ਠੀਕ ਆ।
ਹਾਂ, ਦੋ ਡੰਗ ਚਵਾ ਕੇ ਦੇਣੀ। ਥਣ ਥਣ ਵੇਖ ਇਧਰ।
ਠੀਕ ਆ, ਝੋਲ ਝਾਲ ਬਹੁਤ ਆ। ਮਗਰ ਆ।
ਹਾਂ, ਫੁੱਲ ਫਸ ਜਾਂਦੀ ਹੈ, ਨਹੀਂ ਚੱਲ ਗਈ ਹੈ।
ਠੀਕ ਆ।
ਮੱਝ ਦਾ ਦੁੱਧ ਕੋਈ ਚੈਨ ਚਿੱਟਾ ਜਮਾ।
ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਹਾਂਜੀ, ਪੱਚੀ ਹਜ਼ਾਰ ਤੇ ਸੌ ਰੁਪਏ ਛੱਡੂਗਾ।
ਠੀਕ ਆ। ਲਓ ਜੀ ਦੋਸਤੋ, ਕ੍ਰਾਸ ਬਰੀਡ ਚ ਪੈਂਦੀ ਆ ਕਿ ਪੈਂਟ ਪੁੰਟ ਬਹੁਤ ਚੰਗਾ ਵੱਛੀ ਦਾ। ਦੁੱਧ ਇਹਦਾ ਵੀ ਮੱਝਾਂ ਮੱਝਾਂ ਵਰਗਾ ਹੋਊਗਾ ਚਿੱਟਾ, ਫੈਂਟ ਫੁੰਟ ਚੰਗੀ ਆ ਜਾਊਗੀ। ਨੌ ਕਿਲੋ ਦਾ ਕੰਡੇ ਵਾਲਾ। ਬਾਈ ਇਹਦਾ ਪੱਚੀ ਹਜ਼ਾਰ ਤੋਂ ਸੌ ਰੁਪਏ ਛੱਡਣਾ ਵਾ।
ਮੁੰਡਿਆ ਮੋਲਾ ਵੀ
ਥਾਣਾ ਨੂੰ ਜੱਜਮੈਂਟ ਦੇ ਹਿਸਾਬ ਨਾਲ ਕਰ ਲਓ। ਇਹ ਜੇ ਵੀਡੀਓ ਬਣਾਉਣਾ ਸਮਾਂ ਜਿਹੜਾ ਉਹ ਸਿਰਫ ਬਾਰਾਂ ਵੱਜ ਕੇ ਤੇ ਇੱਕ ਮਿੰਟ ਹੋਇਆ ਵਾ। ਇਹ ਸ਼ਾਮ ਦੀ ਚੁਆਈ 'ਚ ਅੱਧਾ ਦਿਨ ਪਿਆ ਹਜੇ, ਉਹ ਤੱਕ ਦੁੱਧ ਫੁੱਲ ਭਰ ਲੈਣਾ ਇਹਨਾਂ ਨੇ। ਤੁਸੀਂ ਉਸ ਜੱਜਮੈਂਟ ਕਰ ਲਓ ਵੀ ਸ਼ਾਮ ਦੀ ਚੁਆਈ ਸਾਰਾ ਦਿਨ ਹੀ ਪਿਆ ਹਜੇ।
ਬਾਈ ਚਵਾਈ ਮੋਟੀ ਪੂਰੀ, ਭੂਰ ਛਿੱਟਾ ਜਮਾ ਨੀਗਾ, ਜ਼ਿੰਮੇਵਾਰ ਆਪਾਂ।
ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ। ਬਾਈਆਂ ਦਾ ਕੋਈ ਜ਼ਿੰਮੇਵਾਰੀ ਸਾਰੀ।
ਯਾਰ ਪਸ਼ੂ ਲਿਜਾ ਕੇ ਆਪਦੇ ਘਰੇ ਦੋ ਦਿਨ ਚੋ ਕੇ ਪੈਸੇ ਦੇ ਦੇਵੇ।
ਠੀਕ ਆ ਜੀ।
ਜਦੋਂ ਨੌ ਲੀਟਰ ਹੋਇਆ ਸਾਢੇ ਨੌ ਦਸ ਤੇ ਰੱਖ ਲਵੇ, ਨਹੀਂ ਰੱਸਾ ਲਾ ਦੇਵੇ ਤੇ ਮੈਂ ਰੁਪਈਆ ਨਹੀਂ ਮੰਗਦਾ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਲਓ ਦੋਸਤੋ, ਐਡੀ ਤਸੱਲੀ ਕੋਈ ਦਿੰਦਾ ਨਹੀਂ ਉਹ ਜਿਹਦੀ ਕਾਕਾ ਬਰਾੜ ਦੇਈ ਜਾਂਦਾ ਵਾ।
ਹਾਂ
ਕਹਿੰਦਾ ਦੋ ਦਿਨ ਪਹਿਲਾਂ ਚੋ ਕੇ ਪੈਸੇ ਦੇ ਦਿਓ, ਬਾਕੀ ਤੁਸੀਂ ਸਮਝਣਾ ਲੈ ਲਓ। ਪਹਿਲੀ ਗੱਲ ਤਾਂ ਇਹ ਗੱਲਾਂ ਕਰਨ ਨਾਲੋਂ ਸਲਾਹ ਨਾਲੋਂ ਤੇ ਅਗਲੇ ਦੇ ਦੋ ਟਾਈਮ ਚੋ ਕੇ ਲਿਜਾਓ। ਜਦੋਂ ਮਾਲਕ ਕਹਿੰਦਾ ਵੀ ਦੋ ਟਾਈਮ ਚੋਲੋ ਮੇਰੇ ਘਰੇ, ਫਿਰ ਆਪਾਂ ਨੂੰ।
ਯਾਰ, ਚੋਰ ਜਿਹੜੀ ਆਨਲਾਈਨ ਮੰਗਾ ਲੈਣਾ, ਰੱਸਾ ਲਾ ਦੇਣ ਉੱਥੇ ਬਾਹਰ ਚੋਂ, ਦੋ ਦਿਨ ਚੋਰਨ ਤੇ ਰੱਸਾ ਲਾ ਦੇਣ, ਜੇ ਨੌ ਲੀਟਰ ਨਾ ਆਇਆ ਤੇ ਮੇਰੇ ਵੱਲੋਂ ਛੱਡਿਆ ਕਰ, ਮੈਂ ਫੋਨ ਨਹੀਂ ਕਰੂੰਗਾ।
ਠੀਕ ਆ। ਠੀਕ ਆ। ਠੀਕ ਆ।
ਪਰ ਰੱਸਾ ਲਾ ਤਾਂ ਮੈਨੂੰ ਵਿਖਾ ਦੇਣਾ ਰੱਸਾ ਲਾਦਾ ਭਾਈ।
ਲਓ ਵੀ ਦੋਸਤੋ, ਐਡੀ ਆਫਰ ਆ ਬਾਈਆਂ ਦਾ, ਆਪਦੇ ਘਰੇ ਲਿਜਾ ਕੇ ਚੋ ਲੈਣ ਭਲਾ ਦੋ ਡੰਗ, ਦੋ ਟਾਈਮ ਦੇਣ ਚੋ ਕੇ ਦੁੱਧ ਦੁੱਧ ਹੋਇਆ ਨੌ ਕਿਲੋ ਦਾ ਪੈਸੇ ਦੇ ਦਿਓ, ਤਾਂ ਨਹੀਂ ਮੇਰੇ ਰੱਸਾ ਲਾ ਦਿਓ। ਰੱਸਾ ਦਾ ਕਾਹਨੂੰ ਨਾ ਵਿਚਾਰੀ ਗਊ ਦੀ ਜਾਈਦਾ। ਪੱਚੀ ਹਜ਼ਾਰ ਦਾ ਮੁੱਲ ਆ ਸਿਰਫ, ਤੁਹਾਨੂੰ ਮਿਲ ਜਾਣੀ ਹੈਗੀ। ਬਾਕੀ ਥੋੜੀ ਸੇਵਾ ਸੰਭਾਲ ਤੇ ਹੈਗਾ, ਗੌਰ ਕਰ ਲਿਓ ਤੁਸੀਂ ਆਪਦੀ। ਹਾਂ, ਬਹੁਤ ਤਗੜੀਆਂ ਆਫਰਾਂ ਦਿੰਦਾ ਬਾਈ ਕਾਕਾ ਬਰਾੜ ਤੁਹਾਨੂੰ। ਆ ਜਾ ਬਾਈ ਤਿੰਨ ਨੰਬਰ ਤੇ। ਪੱਚੀ ਹਜ਼ਾਰ ਤੁਹਾਨੂੰ ਮਿਲ ਜਾਣੀ ਹੈ।
ਤਿੰਨ ਨੰਬਰ।
ਕੌਸ ਬਰੀਡ ਦੀ ਬਹੁਤ ਚੰਗੀ ਵੈੜ ਹੈਗੀ, ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ, ਵੇਲ ਵੂਲ ਚੰਗੀ ਹੈ ਇਹਦੀ, ਥਣਾ ਸਹਿ ਬਹੁਤ ਚੰਗਾ ਵਾ।
ਹਾਂਜੀ, ਇਹ ਪਲੂਣ ਵੱਛੀ ਹੈ ਜੀ, ਦੁੱਧ ਦੇਊਗੀ ਚੌਦਾਂ ਪੰਦਰਾਂ ਕਿਲੋ।
ਤਿੰਨ ਨੰਬਰ ਪਰ ਦੱਸ ਦਗੇ ਬਾਈ। ਠੀਕ ਆ ਜੀ। ਠੀਕ ਆ।
ਹਾਂ, ਇਹ ਦਿਨ ਲੈ ਜੂਗੀ ਬਾਰਾਂ ਤੇਰਾਂ ਦਿਨ।
ਦਿਨ ਕਿੰਨੇ ਲੈ ਜੂ? ਠੀਕ ਆ ਜੀ।
ਐ ਮੈਂ ਤੁਹਾਨੂੰ ਅੱਜ ਹੀ ਸੂਪੂ, ਕੱਲ ਨੂੰ ਸੂਪੂ, ਪੰਦਰਾਂ ਵੀ ਲੈ ਜੂਗੀ, ਪੰਦਰਾਂ ਦੀ ਗਾਰੰਟੀ ਹੈ।
ਠੀਕ ਆ ਜੀ।
ਪਹਿਲੇ ਪਹਿਲਾਂ ਪੰਦਰਾਂ ਸੂਪੂ, ਪਲੂਣ ਵੱਛੀ ਹੈ।
ਠੀਕ ਆ, ਕੱਢ ਦੇ ਬਾਹਰ ਨੂੰ। ਲਓ ਵੀ ਦੋਸਤੋ, ਐਚ ਐਫ ਨਸਲ ਦੀ ਬਹੁਤ ਚੰਗੀ ਪਹਿਲਣ ਵੱਛੀ ਹੈਗੀ। ਦਿਨ ਲੈ ਜੂ ਬਾਈ ਦਾ ਖੁੱਲੇ ਪੰਦਰਾਂ, ਜੇ ਸੌਖੀ ਹੈ ਜਿਵੇਂ ਉਹ ਵੱਧ ਵੀ ਲਿਆ ਸਕਦੀ ਹੈਗੀ, ਪਰ ਤੁਸੀਂ ਪੰਦਰਾਂ ਦਾ ਮੰਨ ਕੇ ਲਾਉਣਾ ਕੇਰਾ।
ਕੱਦ ਕਾਠ ਚੰਗਾ ਵਾ, ਸੋਹਣੇ ਕੱਦ ਕਾਠ ਦੀ ਹੈਗੀ, ਵਜਨ ਵਜਨ ਠੀਕ ਆ।
ਵੇਖੀ ਵੇਖੀ
ਬਾਈ ਆਵੇ ਇਹ ਫਰਸ਼ ਫੁਰਸ਼ ਲਾਈ ਜਾਂਦਾ, ਥਾਂ ਤਲਕਣਾ ਜਿਹਾ ਕਰੀ ਬੈਠਾ ਹੋਵੇ। ਹੁਣ ਨਵੀਂ ਫਰਸ਼ ਫੁਰਸ਼ ਲੱਗ ਰਹੀ ਆ ਘਰੇ, ਤਾਂ ਨਵਾਇਆ ਨੂੰ ਇਹਨੇ ਕਿਹਾ ਭਾਵੇਂ ਨਵਾਇਆ ਚਮਕਣਾ ਸੀਗਾ।
ਇੱਧਰ ਵੇ ਥੱਲੇ
ਥੱਲੋਂ ਵੇਖੋ ਤੁਸੀਂ, ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਹੈਗੀ। ਥਣਾ ਸਾਈਜ਼ ਚੰਗਾ ਕੱਢੂਗੀ, ਗੁਲਾਬੀ ਥਾਣਾ ਗਾ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਚਾਰ ਹੀ ਥਾਣਾ ਗੇ, ਫੁੱਲ ਗੈਪ 'ਚ ਲੱਗੇ ਹੋਏ ਹੈਗੇ। ਹਜੇ ਪੰਦਰਾਂ ਦਿਨਾਂ ਤੱਕ ਇਹਨੇ ਪੂਰਾ ਠੋਸ ਨਿੱਗਰ ਹਵਾਨਾ ਤਿਆਰ ਕਰ ਲੈਣਾ ਵਾ। ਹਵਾਨਾ ਆਊਗਾ ਤਾਂ ਫਿਟਿੰਗ ਵਾਲਾ ਜਮਾ। ਤੇ ਦੇਖ ਸਕਦੇ ਹੋ ਪਹਿਲਾ ਸੂਆ ਵਾ, ਕੱਦ ਕਾਠ ਚੰਗਾ ਵਾ, ਜਾਜੂਦ ਬਹੁਤ ਆ ਗਈ, ਫੇਸ ਕੁਆਲਿਟੀ ਚੰਗੀ ਆ, ਬੋਦੀ ਵਾਲੀ ਵੈੜ, ਨਿੱਕਾ ਕੰਨ, ਐਚ ਐਫ ਨਸਲ ਦੀ।
ਪੈਟੀ ਪੈਟੀ ਪੈਟੀ
ਮੁੱਲ ਬਈ ਇਹਦਾ
ਮੁੱਲ ਦਾ ਪੈਂਤੀ ਹਜ਼ਾਰ ਰੁਪਈਆ, ਇੱਕ ਸੌ ਰੁਪਈਆ ਮਾਨਤਨ ਹੋਊਗਾ।
ਦੋਸਤੋ ਪੈਂਤੀ ਹਜ਼ਾਰ ਰੁਪਈਆ ਦਾ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ।
ਵੇਖ
ਵਾਲਟਨਾ ਬਹੁਤ ਆ ਹਜੇ, ਦਿਨ ਠੰਡੀ ਸੀਲ ਆ ਜਮਾ। ਬਾਕੀ ਇਹ ਜਾਤ ਬਰੀਡ ਵਾਲੀ ਹੈਗੀ, ਇਹਨੇ ਕੋਈ ਉਪਰਾ ਕਰਨਾ ਵੀ ਨਹੀਂਗਾ।
ਨਾ
ਇਹਦਾ ਸਹਿਤ ਹੀ ਆ ਦੋਸਤੋ, ਆ ਵੇਖ ਲਓ ਤੁਸੀਂ, ਇਹਦਾ ਸਹਿਤ ਹੀ ਆਉਂਦਾ ਵਾ। ਦਿਨ ਪੰਦਰਾਂ ਖੁੱਲੇ ਲੈ ਜੂਗੀ ਇਹ। ਬਸ ਬਸ ਬਸ, ਹਾਂ ਹੂੰ
ਨਹੀਂ ਨਹੀਂ ਕੋਈ ਗੱਲ ਨਹੀਂ ਯਾਰ, ਅਗਲਾ ਵੀ ਖਿੱਚ ਕੇ ਜਾਵੇ ਤਸੱਲੀ ਕਰਕੇ, ਮਾੜੀ ਕੋਈ ਨੁਕਸ ਇੱਥੇ ਛੱਡ ਦਿਓ।
ਠੀਕ ਆ,
ਉਹਨਾਂ ਦਾ ਕੀ ਕਸੂਰ ਆ, ਮਾੜੀ ਆਪਣੇ ਘਰ ਮਾੜੇ ਆ।
ਠੀਕ ਆ,
ਅਗਲੇ ਹੁੰਦਾ ਨਾ ਨਿਸ਼ਾਨਾ ਪੂਰਾ ਚੌਵੀ ਕਿਲੋ ਸੋਨਾ।
ਠੀਕ ਆ। ਲਓ ਦੋਸਤੋ, ਬਾਈਆਂ ਦਾ ਜੇ ਮਾੜੇ ਮੇਰੇ ਘਰੇ ਛੱਡ ਜਾਓ ਤੁਸੀਂ, ਬਾਈ ਕਾ ਜ਼ਰੂਰ ਆਇਓ ਘਰੇ, ਬਾਈ ਨਾਲ ਗੱਲਬਾਤ ਕਰੇ, ਤੁਹਾਨੂੰ ਪਸ਼ੂ ਵੀ ਮਨ ਲੱਗੂ, ਬਾਈ ਵੀ ਤੁਹਾਡੇ ਮਨ ਲੱਗੂ, ਬੰਦਾ ਪੂਰਾ ਗੁੱਡ ਆ।
ਪਰਾਂ ਅੰਦਰ ਬੰਦੇ।
ਐਡੀਆਂ ਆਫਰ ਕਾਕਾ ਬਰਾੜ ਦਿੰਦਾ, ਹੋਰ ਇੰਨੀ ਕੋ ਆਫਰ ਦਿੰਦਾ ਕੋਈ। ਬਾਕੀ ਤਸੱਲੀ ਤੁਸੀਂ ਕਰ ਲੈਣੀ। ਪੈਂਤੀ ਹਜ਼ਾਰ ਦਾ ਮੁੱਲ ਆ, ਜਾਤ ਬਰੀਡ ਫੁੱਲ ਆ ਇਹਦੀ, ਉੱਚੋਂ ਕੀ ਮਾਣ ਤਾਣ ਹੋ ਜਾਊਗਾ। ਚਾਰ ਨੰਬਰ ਬਾਰੇ।
ਚਾਰ ਨੰਬਰ ਬਾਰੇ ਬਈ ਮਤਲਬ ਕਿ ਪਹਿਲੇ ਸੂਏ ਹੁੰਦੀ ਹੈ, ਉਹ ਮਿਲ ਜੂਗੀ ਅਠਾਈ ਹਜ਼ਾਰ ਦੀ, ਪਿਓਰ ਹੈ, ਦਿਨ ਹਫਤਾ ਲੈ ਜੂਗੀ।
ਠੀਕ ਆ ਜੀ, ਦਿਨ ਕਿੰਨੇ ਪਏ ਉਹਦੇ ਹਜੇ? ਠੀਕ ਆ, ਲੈ ਚਲਿਓ।
ਛੱਡੀ ਬਾਈ ਵਿਖਾਈ
ਦੋਸਤੋ ਜਰਸੀ ਨਸਲ ਦੀ ਵੱਛੀ ਹੈਗੀ, ਬਹੁਤ ਚੰਗੀ। ਮੁੱਲ ਜਾਂ ਅਠਾਈ ਹਜ਼ਾਰ ਰੁਪਈਆ, ਇੱਕ ਹਫ਼ਤੇ ਦੀ ਕੱਚੀ ਹੈਗੀ, ਪਲੂਣ ਹੀ ਇਹ ਸੂੰਦੀ ਹੈਗੀ। ਥਣ ਹਵਾਨਾ ਇਹਦਾ ਵੀ ਬਹੁਤ ਸੋਹਣਾ ਵਾ, ਫੇਸ ਕੁਆਲਿਟੀ ਚੰਗੀ ਹੈਗੀ, ਮੀਡੀਅਮ ਕੱਦ ਕਾਠ ਚ ਹੈਗੀ। ਤੇ ਵੇਖ ਸਕਦੇ ਹੋ ਅਠਾਈ ਹਜ਼ਾਰ ਇਹਦਾ ਮੁੱਲ ਹੈਗਾ। ਦੁੱਧ ਹੋਊ ਜੱਟਾ ਮੱਝਾਂ ਵਰਗਾ, ਸਿਆਸਾ ਦੁੱਧ ਦੇ ਨਜ਼ਾਰੇ ਦੇ ਦੂਗੀ। ਦੁੱਧ ਪਾ ਦੂਗੀ ਦਸ ਕਿੱਲੋ, ਦੁੱਧ ਪਾਊ ਦਸ ਕਿੱਲੋ ਆਰਾਮ ਨਾਲ।
ਆਰਾਮ ਨਾਲ ਬਾਜਰ ਹੋਊਗਾ।
ਬਾਕੀ ਤੁਹਾਡੀ ਸੇਵਾ ਸੰਭਾਲ ਡਿਪੈਂਡ ਕਰਦਾ ਵਾ, ਜੇ ਵੱਧ ਕਰ ਲਓਗੇ ਤਾਂ ਵੱਧ ਲੈ ਲਓਗੇ। ਥਣਾ ਸੈ ਚੈੱਕ ਕਰ ਲਓ, ਸੋਹਣਾ ਸੋਹਣਾ ਥਣ ਹਵਾਨਾ ਬਣਾਉਂਦੀ ਆਉਂਦੀ ਹੈਗੀ, ਇਹਦਾ ਪੱਟਦੀ ਆਉਂਦੀ ਹੈ, ਹਫ਼ਤੇ ਦੀ ਕੱਚੀ ਹੈਗੀ, ਵੱਧ ਵੀ ਤਾਂ ਲਿਜਾ ਸਕਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਨਿੱਕਾ ਕੰਨ ਆ, ਬਦਾਮੀ ਰੰਗ ਦੀ ਜਰਸੀ, ਮੁੱਲ ਸਿਰਫ ਅਠਾਈ ਹਜ਼ਾਰ ਰੁਪਈਆ ਇਹਦਾ। ਅੱਜ ਦੇ ਉਹਦੇ ਚਾਰ ਨਗ ਸੀਗੇ। ਇੱਕ ਨੰਬਰ ਤੇ ਸਾਹੀਵਾਲ ਵੈੜ, ਦੁੱਧ ਅੱਠ ਕਿੱਲੋ, ਜਿਹੜੇ ਦੋ ਟਾਈਮ ਕੰਡੇ ਵਾਲਾ ਚੋ ਲੈਣਾ ਵਾ। ਮਗਰ ਇਹਦੇ ਬੱਚਾ ਕਿ ਵੱਛੀ ਆਹ?
ਹਾਂਜੀ ਉਹ ਬੈਠ ਇਹ ਪੂਰੀ ਬਹੁਤ ਹੋਇਆ।
ਮਗਰ ਇਹਦੇ ਬੱਚਾ ਦੋਸਤੋ, ਬੱਚਾ ਵੀ ਨਾਲ ਹੀ ਦੇਣਾ ਬਾਈਆਂ ਦਾ। ਦੋ ਨੰਬਰ ਤੇ ਤੇ ਆ ਕ੍ਰੋਸ ਬੀਟ ਦੀ ਵੈੜ, ਦੁੱਧ ਨੌ ਕਿੱਲੋ, ਪੱਚੀ ਹਜ਼ਾਰ ਦੀ ਇਹਦੇ ਦੇਣੀ ਹੈਗੀ। ਬਾਈਆਂ ਦੋ ਦਿਨ ਚੋ ਕੇ ਤਸੱਲੀ ਕਰਕੇ ਭਲਾ ਪੈਸੇ ਦੇ ਦੇ ਬੰਦਾ ਕੋਈ। ਹਾਂ ਠੀਕ ਹੈ, ਬੱਚਾ ਇਹਦੇ ਮਗਰ।
ਇਹਦੇ ਮਗਰ ਬੱਚਾ ਜੀ ਬੱਚਾ, ਇਹ ਵੀ ਆਪਣੇ ਘਰੇ ਚੋਣ, ਕੋਈ ਚੱਕਰ ਨਹੀਂ ਕਿੱਥੇ
ਠੀਕ ਆ, ਜਿਹੜਾ ਵੀ ਪਹਿਲਾਂ ਦੋ ਟਾਈਮ ਦਾ ਚੋ ਕੇ ਲਓ ਟਿਕਾ ਕੇ ਤਸੱਲੀ ਕਰਕੇ।
ਭਾਈ। ਚਾਹੀਦਾ ਨੇ ਵੀ ਕਿਸੇ ਵੀ ਵੀ ਤੁਸੀਂ ਧਿਓ ਨਾ ਕਿਸੇ ਤੇ।
ਠੀਕ ਆ ਜੀ,
ਬਾਬੇ ਨਾਨਕ ਨੇ ਤੁਹਾਨੂੰ ਕੀ ਕਿਹਾ ਸੀ?
ਜਿਹੜਾ ਦਿਹਾੜੀ ਗਿਆ ਉਹ ਠੱਗ ਮਲ ਮਾਰਿਆ ਗਿਆ, ਠੱਗੋ ਠੱਗ ਦੁਨੀਆ ਸਾਰੀ ਆਊਗੀ।
ਨਹੀਂ ਬਾਈ, ਕੱਲ ਜਦੋਂ ਯਾਰ ਪੈਸੇ ਲਾਉਣੇ ਬਈ ਦੋ ਟਾਈਮ ਚੋ ਵਜੇ ਅਗਲਾ ਮਾਲਕ ਕਹਿੰਦਾ ਵਾ, ਆਪਾਂ ਨੂੰ ਹਰਜ ਵੀ ਕਾਹਦਾ ਵਾ ਮੁੜ ਕੇ ਖੱਜਲ ਖੁਆਰੀ ਨਾਲੋਂ।
ਹਾਂ ਹਾਂ ਨਹੀਂ ਹਾਂ
ਮੁੜ ਕੇ ਆਪਾਂ ਕਹਿੰਦੇ ਘਟਾ ਕੇ ਲੈ ਲਓ ਉਹਦੇ ਦੋ ਟਾਈਮ ਮਾਲਕ ਹੈ, ਦੋ ਚੋ ਕੇ ਲਓ ਯਾਰ।
ਬੈਠ ਕੋਲ ਉਹਨੂੰ ਆਪਾਂ ਕਹਿੰਦੇ ਆ ਮੇਰਾ ਕਿਰਾਇਆ ਗਿਆ, ਇਹ ਗਿਆ, ਉਹ ਨਾਲੇ ਅਗਲੇ ਨੂੰ ਮਾੜਾ ਨਾਲੇ ਆਪ ਮਾੜਾ।
ਹਾਂ, ਨਹੀਂ ਨਹੀਂ ਬਈ, ਪਹਿਲਾਂ ਦੋ ਟਾਈਮ ਟਣਕਾ ਕੇ ਪਾਉ ਲਓ।
ਦਸ ਤੁਹਾਨੂੰ ਕਹਿਣਗੇ, ਪੰਜ ਮੈਨੂੰ ਕਹਿਣਗੇ।
ਮੈਂ ਹਰੇਕ ਨੂੰ ਬੇਨਤੀ ਕਰਦਾ ਦੋਸਤੋ, ਬਾਈ ਵੀ ਕਹਿੰਦਾ ਹੁੰਦਾ ਵਾ।
ਇਹ ਸੋਨੀ ਗੱਲ, ਸੋਨੀ ਦੀ ਬਾਈ ਦੀ ਸਹੀ ਗੱਲ ਹਰ ਹੁੰਦੀ ਜਿੱਥੇ ਵੀਡੀਓ ਪਾਉਂਦਾ ਪਸ਼ੂ ਭਰਾਵੋ ਟਣਕਾ ਕੇ ਉਹਦਾ ਮਤਲਬ ਕਿ ਦੁਨੀਆ ਨੂੰ ਆਲਡ ਵਰਲਡ ਦੇ ਵਿੱਚ ਬੈਠਿਆਂ ਤੁਹਾਨੂੰ ਬੈੱਡਾਂ ਤੇ, ਕੁਰਸੀਆਂ ਤੇ, ਮੇਜ਼ਾਂ ਤੇ ਬੈਠਿਆਂ ਨੂੰ ਵਿਖਾਉਂਦਾ ਪਸ਼ੂ।
ਹਾਂ ਹਾਂ,
ਇਹਦਾ ਵਿਖਾਉਣ ਵਾਲਾ ਕੰਮ ਆ, ਤਸੱਲੀ ਤੁਸੀਂ ਕਰਨੀ ਹੈ, ਤਾਂ ਪਾ ਕੇ ਵੀਡੀਓ ਪੈਸੇ ਲੈ ਕੇ ਉੱਠ ਜਾਣਾ।
ਮੇਰਾ ਸਿਰਫ ਵਿਖਾਉਣ ਦਾ ਵਾ, ਮੈਂ ਕਿਹੜਾ ਚੋਣੀ ਆ ਕੇ ਇਹ। ਹਾਂ, ਮੈਂ ਕਿਹੜਾ ਚੋਣੀ ਇਹ।
ਬਾਕੀ ਤੁਹਾਡਾ ਅੱਗੇ ਤੁਹਾਡਾ ਰਹਿ ਗਿਆ ਕੰਮ।
ਹਾਂ, ਓਕੇ, ਬਾਈ ਨੇ ਵੇਚਣੀ ਹੈ ਤੇ ਤੁਸੀਂ ਪੈਸੇ ਦੇਣੇ ਇਹਨੂੰ।
ਜੇ ਮੇਰੇ ਭੈਣ ਭਰਾਵਾਂ ਕੋਲੇ ਪਸ਼ੂ ਹੁੰਦੇ ਆ ਕੋਈ ਦੁੱਧ ਵਾਲੇ, ਉਹ ਵੀ ਮੈਨੂੰ WhatsApp ਤੇ ਮਤਲਬ ਕਿ ਵੀਡੀਓ ਪਾਇਆ ਕਰੋ।
ਹਾਂਜੀ,
ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਮੇਰਾ WhatsApp number ਹਰ ਵਕਤ ਚੱਲਦਾ, ਚੌਵੀ ਘੰਟੇ ਆਨਲਾਈਨ ਹੈ।
ਠੀਕ ਆ ਜੀ, ਠੀਕ ਆ।
ਉਹ ਵੀ ਮੈਨੂੰ ਮੇਰੇ ਭੈਣ ਭਰਾ ਪਾਇਆ ਕਰੋ।
ਹਾਂ, ਇੱਕ ਫੋਨ ਬਿਜੀ ਬਹੁਤ ਰਹਿੰਦਾ ਵਾ ਬਾਈ, ਲਾਈ ਚੱਲਿਆ ਕਰੋ, ਫੇਰ ਜਾ ਕੇ ਲੱਗ ਜਾਂਦਾ ਇਹ।
ਕੋਈ ਮਤਲਬ ਫੋਨ ਬਿਜੀ ਰਹਿੰਦਾ, ਗੁੱਸਾ ਨਾ ਕਰਿਆ ਕਰੋ। ਤੁਹਾਡੀ ਲਾਲ ਅੱਖਰਾਂ ਵਾਲੀ ਕਾਲ ਦੇ ਵਿੱਚ ਮੈਂ ਬਾਕੀ ਬੈਕ ਮੋੜ ਦਿੰਦਾ ਥੋੜਾ ਵੇਖ ਕੇ ਉੱਤੇ ਵੀ ਬਾਈ ਕਾਲ ਆਈ ਆ, ਮੈਂ ਚੱਕਿਆ ਨਹੀਂ ਗਿਆ।
ਠੀਕ ਆ, ਠੀਕ ਆ।
ਮੇਰਾ ਬਾਈ ਗੁੱਸਾ ਨਾ ਕਰਿਆ ਕਰੋ, ਧੰਨਵਾਦ ਕਰਦੇ thank you.
ਹਾਂ, ਬਹੁਤ ਵੀਰਾਂ ਦੇ ਫੋਨ ਆਉਂਦੇ ਵੀ ਬਾਈ ਬਿਜੀ ਜਾਂਦਾ ਬਾਈ, ਫੋਨ ਆਉਂਦੇ ਬਾਹਲੇ ਆ, ਤੈਨੂੰ ਪਤਾ ਵੀ ਰੂਟੀਨ 'ਚ ਵੀਡੀਓ ਪੈਂਦੀਆਂ ਕਿ ਦੋ ਵੀ ਪੈ ਜਾਂਦੀਆਂ ਹੈਗੀਆਂ। ਫੋਨ ਉਹਦਾ ਬਾਈ ਦਾ ਬਾਹਲਾ ਥੋੜਾ ਬਿਜੀ ਵੱਧ ਰਹਿੰਦਾ ਵਾ, ਇਸੇ ਤੇ ਟਰਾਈ ਕਰੀ ਚੱਲਿਆ ਕਰ, ਫੋਨ ਲੱਗ ਜਾਂਦੇ ਸਸਤੇ ਭਾਅ ਦੇ ਤੇ ਗਾਰੰਟੀ ਵਾਲੇ ਪਸ਼ੂ ਆਗੇ। ਬਾਕੀ ਸਰ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ। ਤਿੰਨ ਨੰਬਰ ਤੇ ਬਹੁਤ ਚੰਗੀ ਐਚ ਐਫ ਦੀ ਪੰਦਰਾਂ ਦਿਨਾਂ ਦੀ ਕੱਚੀ ਵੈੜ, ਮੁੱਲ ਸਿਰਫ ਇਹਦਾ ਪੈਂਤੀ ਹਜ਼ਾਰ ਰੁਪਈਆ। ਚਾਰ ਨੰਬਰ ਜਰਸੀ ਨਸਲ ਦੀ ਬਦਾਮੀ ਰੰਗ ਦੀ ਸੋਹਣੀ ਵੈੜ, ਮੁੱਲ ਅਠਾਈ ਹਜ਼ਾਰ ਵਿੱਚ ਮਾਂ ਤੁਹਾਨੂੰ ਇੱਕ ਹਫ਼ਤੇ ਦੀ ਇਹ ਕੱਚੀ ਆ। ਚਾਰਾਂ ਨੇ ਤੁਹਾਡੇ ਕੋਈ ਨਾ ਪਸੰਦ ਹੋਈ ਬਾਈ ਨਾਲ ਕਨੈਕਟ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਰੇਟ ਵੀਡੀਓ ਦੇ ਵਿੱਚ ਹੋਏ ਵੇ ਆ। ਤਸੱਲੀ ਪਰਖ ਤੁਸੀਂ ਕਰਨੀ, ਮੈਂ ਬਾਰ-ਬਾਰ ਤੁਹਾਨੂੰ ਬੇਨਤੀ ਕਰਦਾ ਹੁੰਦਾ ਵਾਂ ਵੀ ਟਣਕਾ ਕੇ ਪਸ਼ੂ ਲਵੋ ਆਪਦਾ। ਵੀਡੀਓ ਵੇਖਣ ਲਈ ਸਾਰਿਆਂ ਵੀਰਾਂ ਦਾ ਧੰਨਵਾਦ ਜੀ।